chandigarh ਨੂੰ ਲੈ ਕੇ ਜਿਹੜੇ ਭਰਮ ਫੈਲਾਏ ਜਾ ਰਹੇ ਨੇ, ਮੈਂ ਉਹਦੇ ਤੇ ਸਪਸ਼ਟੀਕਰਨ ਦੇਣਾ ਚਾਹੁੰਦਾ ਹਾਂ। ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਬੜਾ ਸਪਸ਼ਟ ਦੱਸਿਆ ਗਿਆ ਹੈ, ਕੋਈ ਐਸੀ ਕੰਸੀਡਰੇਸ਼ਨ ਨਹੀਂ ਹੈਗੀ, ਕੋਈ ਐਸਾ ਵਿੰਟਰ ਸੈਸ਼ਨ 'ਚ ਬਿੱਲ ਨਹੀਂ ਆ ਰਿਹਾ, ਕੋਈ ਐਸੀ ਚਰਚਾ ਅਧੀਨ ਵੀ ਨਹੀਂ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਅਸੀਂ ਸਭ ਜਾਣਦੇ ਹਾਂ ਔਰ bjp ਵੀ ਇਸ ਗੱਲ ਤੋਂ ਅੱਛੀ ਤਰ੍ਹਾਂ ਅਵਗਤ ਆ ਕਿ chandigarh ਦੇ ਪੰਜਾਬ ਦੇ ਨਾਲ ਕੀ ਰਿਸ਼ਤਾ ਹੈ, ਕਿਤਨਾ ਸਾਡੇ ਹਿਸਟੋਰੀਕਲ ਕੀ ਨੇਤਾ ਸਾਡੇ ਨਾਤੇ ਨੇ ਔਰ ਕਲਚਰਲੀ ਅਸੀਂ ਕਿਵੇਂ ਜੁੜੇ ਹਾਂ chandigarh ਨਾਲ। ਇਸ ਕਰਕੇ ਸਰਕਾਰ ਅੱਛੀ ਤਰ੍ਹਾਂ ਤੋਂ ਅਵਗਤ ਹੈ ਇਸ ਗੱਲ ਤੋਂ। ਕੋਈ ਵੀ ਐਸਾ ਕਦਮ ਜੋ ਮੀਡੀਆ ਚਲਾਇਆ ਜਾ ਰਿਹਾ ਹੈ, ਜੋ ਵਿਪਕਸ਼ ਵੱਲੋਂ ਚੁੱਕਿਆ ਜਾ ਰਿਹਾ ਹੈ, ਅਸੰਭਵ ਹੈ, ਨਾ ਹੀ ਕੋਈ ਕਰ ਰਿਹਾ ਹੈ। ਸੋ ਮੈਂ ਬੜਾ ਕਲੈਰਿਟੀ 'ਚ ਕਹਿ ਦਿਆਂ, ਕੋਈ ਬਿੱਲ ਨਹੀਂ ਲਿਆਂਦਾ ਜਾ ਰਿਹਾ, chandigarh ਦੇ ਪ੍ਰਤੀ ਕੁਝ ਵੀ ਸੋਚ ਵੀ ਵਿਚਾਰ ਵੀ ਨਹੀਂ ਹੈਗਾ ਐਸਾ। ਔਰ ਕੇਂਦਰ ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਵੀ ਕੋਈ ਸੋਚ ਵੀ ਐਸੀ ਰਹੂਗੀ, ਪਹਿਲਾਂ ਕੰਸਲਟੈਂਟਸ ਜਿਹੜੇ ਸਟੇਕ ਹੋਲਡਰਸ ਨੇ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਕਦੀ ਸੋਚਿਆ ਵੀ ਨਹੀਂ ਜਾ ਸਕਦਾ। ਸੋ ਮੈਂ ਟੀਵੀ ਚੈਨਲਾਂ ਦੇ ਮਾਧਿਅਮ ਤੋਂ ਸਭ ਨੂੰ, ਟੀਵੀ ਚੈਨਲ ਨੂੰ ਵੀ ਕਹਿਣਾ ਚਾਹੁੰਦਾ ਔਰ ਤੁਹਾਡੇ ਮਾਧਿਅਮ ਤੋਂ ਸਾਰੇ ਦੁਨੀਆ ਭਰ ਚ ਵਸਦੇ ਪੰਜਾਬੀ ਨੂੰ ਕਹਿਣਾ ਚਾਹੁੰਦਾ ਹੈ, bjp ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣਦੀ, ਅਸੀਂ ਸਾਰੇ ਜਾਣਦੇ ਹਾਂ ਪੰਜਾਬ ਦਾ ਕੀ ਅਟੈਚਮੈਂਟ ਆ chandigarh ਨਾਲ, ਔਰ ਕਤਈ ਨਾ ਕੇਂਦਰ ਸਰਕਾਰ ਦੀ ਐਸੀ ਕੋਈ ਮਨਸ਼ਾ ਹੈ, ਨਾ ਹੀ ਕਦੀ ਐਸਾ ਕੋਈ ਹੋਣ ਜਾ ਰਿਹਾ। ਧੰਨਵਾਦ।